ਖਹੇ ਜਿਹੜੇ ਨਾਲ ਐ ਰਿਕਾਰਡ ਮੁੱਢ ਤੋਂ ਈ ਨੀ ਉਹਨਾਂ ਮੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਇਆ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਵੀਰ ਤੁਹਾਡੇ ਲਈ ਬਹੁਤ ਹੀ ਵਧੀਆ ਸੋਹਣੇ ਟਰੈਕਟਰ ਵੀਰ ਜੀ ਅੱਜ ਇਸ ਇੰਟਰਸਟਿੰਗ ਵੀਡੀਓ ਦੇ ਵਿੱਚ। ਤੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਦੇ ਵਿੱਚ। ਅੱਜ ਵੀ ਤੁਹਾਡੇ ਲਈ ਮੈਸੀ, ਸੋਨਾਲੀਕਾ ਤੇ ਇੱਕ ਫਾਰਮ ਟਰੈਕ ਲੈ ਕੇ ਆਏ ਹਾਂ। ਸੋਨਾਲੀਕਾ ਤੇ ਜਿਹੜੇ ਫਾਰਮ ਟਰੈਕ ਨੇ ਬਿਲਕੁਲ ਨਵੀਂ ਕੰਡੀਸ਼ਨ ਦੇ ਟਰੈਕ ਪਏ ਨੇ ਵੀਰ, ਤੇ ਬਹੁਤ ਘੱਟ ਪ੍ਰਾਈਸ ਦੇ ਵਿੱਚ ਸੋਹਣੇ ਟਰੈਕਟਰ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਜੀ। ਸਭ ਤੋਂ ਪਹਿਲਾਂ ਦੇਖ ਰਹੇ ਹੋ ਤੁਸੀਂ ਮੈਸੀ ਦੋ ਸੌ ਇਕਤਾਲੀ D I track ਹੈ ਜੀ, ਦੋ ਹਜ਼ਾਰ ਚਾਰ ਮਾਡਲ ਹੈ। ਮੈਸੀ ਦੋ ਸੌ ਇਕਤਾਲੀ D I ਦੋ ਹਜ਼ਾਰ ਚਾਰ ਮਾਡਲ, ਦੋ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੀ ਡਿਮਾਂਡ ਹੈ ਵੀਰ ਦੀ। ਇਹ ਡਿਮਾਂਡ ਹੈ ਵੀਰ, ਫਾਈਨਲ ਪ੍ਰਾਈਸ ਨਹੀਂ ਹੈਗਾ, ਰੇਟ ਇਹ ਤੋਂ ਉੱਪਰ ਥੱਲੇ ਹੋ ਜਾਂਦਾ। ਅਬੋਹਰ ਏਰੀਆ ਵੀਰ ਇਹਨਾਂ ਦਾ, ਚਾਲੀ ਪਰਸੈਂਟ ਪਿਛਲੇ ਟਾਇਰਾਂ ਦੀ ਕੰਡੀਸ਼ਨ ਹੈ ਵੀਰ ਜੀ। ਤੇ ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਚੁਰਾਨਵੇਂ ਛੇ ਸੌ ਤਰਵੰਜਾ ਤੇ ਵੀਹ ਅੱਠ ਸੌ ਅੜਤਾਲੀ, ਇਹ ਵੀਰ ਦਾ ਨੰਬਰ ਹੈ ਜੀ, ਜਿਹਦੇ ਉੱਤੇ ਤੁਸੀਂ ਕੰਟੈਕਟ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਮੈਸੀ ਦੋ ਸੌ ਇਕਤਾਲੀ ਦੋ ਹਜ਼ਾਰ ਚਾਰ ਮਾਡਲ, ਦੋ ਲੱਖ ਪੈਂਤੀ ਹਜ਼ਾਰ ਰੁਪਏ ਦੀ ਡਿਮਾਂਡ, ਅਬੋਹਰ ਏਰੀਆ, ਚਾਲੀ ਪਰਸੈਂਟ ਟਾਇਰ। ਕਿਸਾਨ ਵੀਰ ਦਾ ਨੰਬਰ ਜੀ ਚੁਰਾਨਵੇਂ ਛੇ ਸੌ ਤਰਵੰਜਾ ਵੀਹ ਅੱਠ ਸੌ ਅੜਤਾਲੀ। ਤੇ ਜੇਕਰ ਤੁਹਾਡੇ ਮੋਬਾਇਲ ਦੇ ਉੱਤੇ ਸਾਡੇ ਵੀਡੀਓ ਦੇ ਮੈਸੇਜ ਨਹੀਂ ਆਉਂਦੇ ਤਾਂ ਸਾਡੀਆਂ ਵੀਡੀਓ ਦੇ ਮੈਸੇਜ ਆਪਦੇ ਮੋਬਾਇਲ ਦੇ ਉੱਤੇ ਪਾਉਣ ਲਈ ਥੱਲੇ ਇੱਕ ਲਾਲ ਰੰਗ ਦਾ ਬਟਨ ਹੋਊ ਜੀ, ਇਹਨੂੰ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਾਲ ਹੀ ਇੱਕ ਉਹਨੂੰ ਦੱਬਣ ਸਾਰ ਹੀ ਘੰਟੀ ਦਾ ਬਟਨ ਆਊਗਾ ਜੀ, ਉਹਨੂੰ ਦੱਬ ਲਿਓ। ਤੇ ਉਹਨੂੰ ਦੱਬ ਕੇ ਉਦੋਂ ਬਾਅਦ ਅਸੀਂ ਜਿਹੜੀ ਵੀ ਵੀਡੀਓ ਪਾਇਆ ਕਰਾਂਗੇ ਨਾਲ ਦੀ ਨਾਲ ਤੁਹਾਡੇ ਕੋਲੇ ਇੱਕ ਮੈਸੇਜ ਉਹਦਾ ਆਇਆ ਕਰੂ ਜੀ ਉਸੇ ਟਾਈਮ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ। ਜਿਹੜੇ ਮੇਰੇ ਵੀਰਾਂ ਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਰੱਖਿਆ ਤੇ ਜਿਨ੍ਹਾਂ ਕੋਲੇ ਮੈਸੇਜ ਜਾਂਦੇ ਨੇ, ਉਹਨਾਂ ਵੀਰਾਂ ਦਾ ਦਿਲੋਂ ਧੰਨਵਾਦ ਜੀ। ਇੰਨਾ ਪਿਆਰ ਦੇਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਵੀਰਾਂ ਵੱਲੋਂ ਬਹੁਤ ਹੀ ਪਿਆਰ ਮਿਲ ਰਿਹਾ ਚੈਨਲ ਨੂੰ। ਤੁਹਾਡਾ ਆਪਣਾ ਚੈਨਲ ਹੈ, ਤੁਸੀਂ ਇਹਨੂੰ ਅੱਗੇ ਲੈ ਕੇ ਜਾਣਾ। ਅੱਗੇ ਦੇਖ ਰਹੇ ਹੋ ਸੋਨਾਲੀਕਾ D I ਪੈਂਤੀ ਦੋ ਹਜ਼ਾਰ ਨੌ ਮਾਡਲ ਦੇ ਹੋਣ ਬਾਵਜੂਦ ਉੱਤੇ ਟਰੈਕਟਰ ਦੇਖੋ ਕਿੰਨਾ ਸਾਂਭ ਕੇ ਰੱਖਿਆ ਹੋਇਆ। ਦੋ ਹਜ਼ਾਰ ਨੌ ਮਾਡਲ ਹੈ ਜੀ, ਪਰ ਕੰਡੀਸ਼ਨ ਟਰੈਕਟਰ ਦੀ ਏ ਵਨ ਕੰਡੀਸ਼ਨ ਦਾ ਟਰੈਕਟਰ ਇਹ ਪਿਆ ਜੀ। ਦੋ ਲੱਖ ਤੇ ਪਚੱਤਰ ਹਜ਼ਾਰ ਰੁਪਏ ਦੀ ਡਿਮਾਂਡ ਹੈ ਵੀਰ ਦੀ, ਦੋ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਹੈ, ਰੇਟ ਉੱਪਰ ਨੀਚੇ ਹੋ ਸਕਦਾ ਜੀ। ਅੰਬਾਲਾ ਵੀਰ ਇਹਨਾਂ ਦਾ ਏਰੀਆ, ਸੱਠ ਪਰਸੈਂਟ ਪਿਛਲੇ ਟਾਇਰਾਂ ਦੀ ਕੰਡੀਸ਼ਨ ਹੈ ਵੀਰ, ਇਹ ਜਿਹੜੀ ਕੰਡੀਸ਼ਨ ਹੈ ਪਿਛਲੇ ਟਾਇਰਾਂ ਦੀ ਕੰਡੀਸ਼ਨ ਹੁੰਦੀ ਹੈ। ਤੇ ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਖੱਟੇ ਅੱਖਰਾਂ ਦੇ ਵਿੱਚ ਚੁਰਾਨਵੇਂ ਇੱਕ ਸੌ ਬਾਹਠ ਬਾਨਵੇਂ ਅੱਠ ਸੌ ਤੀਹ, ਚੁਰਾਨਵੇਂ ਇੱਕ ਸੌ ਬਾਹਠ ਬਾਨਵੇਂ ਅੱਠ ਸੌ ਤੀਹ ਵੀਰ ਦਾ ਨੰਬਰ ਹੈ ਜੀ। ਮਿਊਜ਼ਿਕ ਸਿਸਟਮ, ਹੁੱਡ ਛਤਰੀ ਲੱਗੀ ਹੋਈ ਹੈ ਜੀ, ਏ ਵਨ ਕੰਡੀਸ਼ਨ ਦਾ ਟਰੈਕਟਰ, ਸਾਰਾ ਰੰਗ ਜੈਨੂਅਨ ਹੈ ਵੀਰ, ਨਾਲ ਦਾ ਰੰਗ ਹੈ। ਸੋਨਾਲੀਕਾ D I ਪੈਂਤੀ ਦੋ ਹਜ਼ਾਰ ਨੌ ਮਾਡਲ, ਦੋ ਲੱਖ ਪਚੱਤਰ ਹਜ਼ਾਰ ਰੁਪਈਆ ਪ੍ਰਾਈਜ਼, ਅੰਬਾਲਾ ਏਰੀਆ। ਤੇ ਜੇਕਰ ਤੁਸੀਂ ਵੀ ਕੋਈ ਆਪਣੇ ਟਰੈਕਟਰ, ਟਰਾਲੀ, ਖੇਤੀਬਾੜੀ ਦੇ ਕਿਸੇ ਹੋਰ ਸੰਦ ਦੀ ਸਾਡੇ YouTube channel ਤੇ ਐਡ ਕਰਾਉਣਾ ਚਾਹੁੰਦੇ ਹੋ ਬਿਲਕੁਲ ਫ੍ਰੀ ਦੇ ਵਿੱਚ, ਤੇ ਉਹਦੇ ਲਈ ਆਪਦੇ ਟਰੈਕਟਰ ਟਰਾਲੀ ਦੀਆਂ ਪੰਜ ਫੋਟੋਆਂ ਤੇ ਜਿਹੜੀ ਜਾਣਕਾਰੀ ਵੀਡੀਓ ਵਿੱਚ ਲਿਖੀ ਹੋਈ ਹੈ, tractor model, price, area, tyre ਤੇ ਇੱਕ ਫੋਨ ਨੰਬਰ, ਇਹ ਸਭ ਕੁਝ ਲਿਖ ਕੇ ਤੁਸੀਂ ਮੇਰੇ WhatsApp number ਤੇ ਭੇਜ ਦਿਓ। ਮੇਰਾ WhatsApp number ਹੈਗਾ ਜੀ ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ, ਇਹ ਮੇਰਾ WhatsApp number ਹੈ ਜੀ। ਥੱਲੇ ਸਕਰੀਨ ਦੇ ਉੱਪਰ ਵੀ ਸ਼ੋਅ ਹੋ ਰਿਹਾ ਜੀ ਚਿੱਟੇ ਅੱਖਰਾਂ ਦੇ ਵਿੱਚ ਵਾਰ-ਵਾਰ, ਤੇ ਤੁਸੀਂ ਇੱਥੇ ਫੋਟੋਆਂ ਭੇਜ ਕੇ ਤੁਸੀਂ ਐਡ ਲਵਾ ਸਕਦੇ ਹੋ। ਐਡ ਲਾਉਣ ਦਾ ਕੋਈ ਖਰਚਾ ਨਹੀਂ ਤੁਹਾਤੋਂ ਲਿਆ ਜਾਂਦਾ, ਸਭ ਕੁਝ ਫ੍ਰੀ ਦੇ ਵਿੱਚ ਕੀਤਾ ਜਾ ਰਿਹਾ ਜੀ। ਤੇ ਉਸੇ ਦਿਨ ਹੀ ਤੁਹਾਡੀ ਐਡ ਅਸੀਂ ਆਪਣੀ YouTube ਤੇ ਚੈਨਲ ਤੇ ਲਗਾ ਦਿਆਂਗੇ ਜਦੋਂ ਤੁਸੀਂ ਵੀਡੀਓ ਫੋਟੋਆਂ ਭੇਜ ਦਿਓਗੇ, ਪੰਜ ਤੋਂ ਸੱਤ ਫੋਟੋਆਂ। ਅੱਗੇ ਦੇਖ ਲਓ ਵੀਰ ਜੀ ਟਰਾਲੀ ਬਾਰਾਂ ਸਾਢੇ ਛੇ ਦੀ ਟਰਾਲੀ ਹੈ ਵੀਰ ਜੀ, ਬਿੱਡ ਲੱਗੇ ਹੋਇਆ, ਪੂਰੀ ਹੈਵੀ ਟਰਾਲੀ ਹੈ ਵੀਰ, ਤੁਸੀਂ ਦੇਖ ਸਕਦੇ ਹੋ ਦੋ ਹਜ਼ਾਰ ਅਠਾਰਾਂ ਮਾਡਲ ਦੀ। ਟਾਇਰਾਂ ਦੀ ਕੰਡੀਸ਼ਨ ਦੇਖ ਲਓ ਵੀਰ ਜੀ, ਸੱਤਰ ਪੈਸਿਆਂ ਤੋਂ ਅੱਪ ਪਈ ਹੈ, ਸੱਤਰ ਪੈਸੇ ਲਿਖੇ ਗਏ ਨੇ। ਇੱਕ ਲੱਖ ਤੇ ਤੀਹ ਹਜ਼ਾਰ ਰੁਪਏ ਦੀ ਡਿਮਾਂਡ ਹੈ ਵੀਰ ਦੀ, ਇੱਕ ਲੱਖ ਤੀਹ ਹਜ਼ਾਰ ਰੁਪਏ ਦੀ ਡਿਮਾਂਡ ਹੈ। ਜੈਕ ਵਾਲੀ ਟਰਾਲੀ ਆ, ਬਹੁਤ ਸੋਹਣੀ ਟਰਾਲੀ ਹੈ ਵੀਰ, ਇਹ ਡਿਮਾਂਡ ਹੈ, ਰੇਟ ਉੱਪਰ ਨੀਚੇ ਹੋ ਜੂ ਮੌਕੇ ਤੇ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਸਕਰੀਨ ਦੇ ਉੱਪਰ ਆ ਰਿਹਾ ਸਤਾਸੀ ਜ਼ੀਰੋ ਪਚਾਸੀ ਸਤਾਹਠ ਅੱਠ ਸਤੱਤਰ, ਸਤਾਸੀ ਜ਼ੀਰੋ ਪਚਾਸੀ ਸਤਾਹਠ ਅੱਠ ਸਤੱਤਰ ਵੀਰ ਦਾ ਨੰਬਰ ਹੈ, ਜਿਹਦੇ ਉੱਤੇ ਤੁਸੀਂ ਕਨੈਕਟ ਕਰਕੇ ਟਰਾਲੀ ਖਰੀਦ ਸਕਦੇ ਹੋ। ਹਰਿਆਣਾ ਕਰਨਾਲ ਏਰੀਆ ਵੀਰ, ਹਰਿਆਣੇ 'ਚ ਕਰਨਾਲ 'ਚ ਇਹ ਟਰਾਲੀ ਖੜ੍ਹੀ ਹੈ ਵੀਰ, ਸੱਤਰ ਪੈਸੇ ਟਾਇਰ ਹੈ, ਇੱਕ ਲੱਖ ਤੇ ਤੀਹ ਹਜ਼ਾਰ ਰੁਪਏ ਦੀ ਡਿਮਾਂਡ, ਦੋ ਹਜ਼ਾਰ ਅਠਾਰਾਂ ਮਾਡਲ ਟਰਾਲੀ, ਬਾਰਾਂ ਸਾਢੇ ਛੇ ਦੀ ਟਰਾਲੀ ਹੈ ਵੀਰ। ਇਹ ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਬਿਲਕੁਲ ਫਰੈਸ਼ ਟਰਾਲੀ ਹੈ, ਨਿਊ। ਜਿਹੜੇ ਮੇਰੇ ਵੀਰ ਮੈਨੂੰ ਫੋਟੋਆਂ ਭੇਜਣਗੇ ਜੀ ਆਪਣੇ ਟਰੈਕਟਰ ਟਰਾਲੀ ਜਾਂ ਕਿਸੇ ਹੋਰ ਸੰਦ ਦੀਆਂ, ਵੇਚਣ ਤੋਂ ਪਹਿਲਾਂ ਆਪਦੇ ਘਰੇ ਇੱਕ ਵਾਰੀ ਰਾਏ ਜ਼ਰੂਰ ਕਰ ਲਿਓ ਕਿ ਅਸੀਂ ਉਸ ਸੰਦ ਨੂੰ ਵੇਚਣਾ ਚਾਹੁੰਦੇ ਹਾਂ। ਅਤੇ ਜਿਹੜਾ ਤੁਸੀਂ ਰੇਟ ਰੱਖੋਗੇ ਵੀਰ, ਉਹ ਵੀ ਘਰਦਿਆਂ ਨਾਲ ਰਾਏ ਕਰਕੇ ਇੱਕ ਵਾਰੀ ਹੀ ਰੇਟ ਫਿਕਸ ਕਰਕੇ ਦੱਸੋ। ਇੱਕ ਵਾਰੀ ਜਿਹੜੀ ਜਾਣਕਾਰੀ ਆਪਣੀ ਵੀਡੀਓ ਵਿੱਚ ਪੈ ਗਈ ਉਹ ਚੇਂਜ ਨਹੀਂ ਕੀਤੀ ਜਾਏਗੀ। ਸਾਰੇ ਵੀਰਾਂ ਨੂੰ ਬੇਨਤੀ ਹੈ, ਕਿਉਂਕਿ ਇੱਕ ਵਾਰੀ ਵੀਡੀਓ ਜਦੋਂ ਨੈੱਟ 'ਤੇ ਪੈ ਜਾਂਦੀ ਹੈ YouTube 'ਤੇ, ਉਦੋਂ ਬਾਅਦ ਉਸ ਦੇ ਵਿੱਚ ਕੋਈ ਵੀ ਚੇਂਜ ਨਹੀਂ ਕੀਤਾ ਜਾਂਦਾ, ਅਤੇ ਕੀਤਾ ਜਾਂਦਾ ਇਸ ਕਰਕੇ ਨਹੀਂ ਕਿਉਂਕਿ ਚੇਂਜ ਹੁੰਦਾ ਹੀ ਨਹੀਂ। ਇੱਕ ਵਾਰੀ ਜਦੋਂ ਵੀਡੀਓ ਪੈ ਜੀ ਆਪਾਂ ਉਹਦੇ ਵਿੱਚ ਕੁਛ ਨਹੀਂ ਚੇਂਜ ਕਰ ਸਕਦੇ, ਠੀਕ ਹੈ ਨਾ ਜੀ। ਅਤੇ ਇੱਕ ਵਾਰੀ ਪੂਰੀ ਐਂ ਤਸੱਲੀ ਦੇ ਨਾਲ ਐਡ ਪਵਾਇਆ ਕਰੋ। ਐਡ ਪਾਉਣ ਤੋਂ ਪਹਿਲਾਂ ਤੁਹਾਡੇ ਕੋਲੇ ਫੋਨ ਜ਼ਰੂਰ ਆਉਂਦਾ ਜੀ, ਇੱਕ ਵਾਰੀ ਉਹਦੇ 'ਚ ਪ੍ਰੋਪਰ ਐਡ ਦੱਸਿਆ ਕਰੋ। ਕਈ ਮੇਰੇ ਵੀਰ ਗਲਤੀ ਕਰ ਦਿੰਦੇ ਆ, ਬਾਅਦ ਦੇ ਵਿੱਚ ਇੱਦਾਂ ਲੱਗਦਾ ਸਾਰੇ ਵੀਰਾਂ ਨੂੰ ਕਿ ਇਹ ਚੈਨਲ ਵਾਲੇ ਵੀਰ ਇੱਦਾਂ ਕਰ ਰਹੇ ਆ। ਵੀਰ ਅਸੀਂ ਇੱਕ ਰੁਪਏ ਦਾ ਕੋਈ ਸਾਡਾ ਕਮਿਸ਼ਨ ਨਹੀਂ ਹੈਗਾ, ਜਿਹਦਾ ਟਰੈਕਟਰ ਹੁੰਦਾ ਉਹਦਾ ਨੰਬਰ ਦੇਈਦਾ, ਕੋਈ ਅਸੀਂ ਮੁੱਲ ਨਹੀਂ ਤੈਅ ਕਰਦੇ। ਜਿਹੜੇ ਵੀਰ ਦਾ ਟਰੈਕਟਰ ਹੁੰਦਾ ਉਹੀ ਮੁੱਲ ਦੱਸ ਦਿੰਦਾ, ਅਸੀਂ ਉਨਾ ਹੀ ਲਗਾ। ਕਈ ਵੀਰ ਸਾਨੂੰ ਵੀ ਕਹਿੰਦੇ ਵੀਰ ਕਿੰਨਾ ਮੁੱਲ ਰੱਖੀਏ, ਵੀਰ ਸਾਨੂੰ ਨਹੀਂ ਪਤਾ, ਆਪਦੇ ਟਰੈਕਟਰ ਤੁਹਾਡੇ ਤੁਸੀਂ ਵੇਚ ਰਹੇ ਹੋ, ਜਿਹੜਾ ਬੰਦਾ ਟਰੈਕਟਰ ਵੇਚ ਰਿਹਾ ਹੁੰਦਾ ਜੀ ਉਹਨੂੰ ਸਭ ਪਤਾ ਹੁੰਦਾ ਮੇਰਾ ਟਰੈਕਟਰ ਕਿੰਨੇ ਦਾ। ਅਤੇ ਤੁਸੀਂ ਆਪਦੇ ਹਿਸਾਬ ਨਾਲ ਦੇਖ ਕੇ ਮੁੱਲ ਲਵਾਇਆ ਕਰੋ। ਫਾਰਮ ਟਰੈਕ ਸੱਠ, ਚੌਦਾਂ ਸੌ ਇੱਕ ਸੌ ਤਰਤਾਲੀ ਘੰਟੇ, ਸ਼ਾਇਦ ਇੱਕ ਸੌ ਤਰਤਾਲੀ ਘੰਟੇ ਸੀ, ਵੀਰ ਨੇ ਦੱਸਿਆ ਨਹੀਂ ਮੀਟਰ, ਸ਼ਾਇਦ ਇੱਕ ਸੌ ਤਰਤਾਲੀ ਘੰਟੇ ਆ ਰਹੇ ਸੀ ਚੱਲਿਆ ਹੋਇਆ। ਦੋ ਹਜ਼ਾਰ ਅਠਾਰਾਂ ਮਾਡਲ, ਪਚਾਨਵੇਂ ਤੋਂ ਸੌ ਟਾਇਰ ਪਏ ਨੇ, ਫਿਰੋਜ਼ਪੁਰ ਏਰੀਆ, ਪੰਜ ਲੱਖ ਤੇ ਪੰਜਾਹ ਹਜ਼ਾਰ ਰੁਪਏ ਦੀ ਡਿਮਾਂਡ ਹੈ ਵੀਰ ਜੀ। ਫਾਰਮ ਟਰੈਕ ਸੱਠ, ਪਚਾਨਵੇਂ ਜ਼ੀਰੋ ਚੌਦਾਂ ਜ਼ੀਰੋ ਅਠਾਹਠ ਬਾਨਵੇਂ ਵੀਰ ਦਾ ਨੰਬਰ ਹੈ ਜੀ, ਪਚਾਨਵੇਂ ਜ਼ੀਰੋ ਚੌਦਾਂ ਜ਼ੀਰੋ ਅਠਾਹਠ ਬਾਨਵੇਂ ਵੀਰ ਦਾ ਨੰਬਰ ਹੈ। ਕੰਡੀਸ਼ਨ ਤੁਹਾਨੂੰ ਪਤਾ ਹੀ ਹੈ ਵੀ ਬਿਲਕੁਲ ਨਵਾਂ ਪਿਆ, ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਫਾਰਮ ਟਰੈਕ ਸੱਠ, ਤੇ ਮੀਟਰ ਦੇ ਵਿੱਚ ਇੱਕ ਸੌ ਤਰਤਾਲੀ ਪੁਆਇੰਟ ਨੌ ਘੰਟੇ ਸ਼ੋਅ ਕਰ ਰਿਹਾ ਜੀ। ਫਿਰੋਜ਼ਪੁਰ ਏਰੀਆ, ਪਚਾਨਵੇਂ ਪਰਸੈਂਟ ਤੋਂ ਜ਼ਿਆਦਾ ਟਾਇਰ ਪਏ ਨੇ ਵੀਰ, ਬਿਲਕੁਲ ਨਵੇਂ ਟਾਇਰ ਨੇ ਤੇ ਟੌਪ ਮਾਡਲ 'ਚ ਹੈ ਵੀਰ ਜੀ, ਐਲ ਈ ਡੀ 'ਚ ਇੰਡੀਕੇਟਰ ਨੇ। ਤੇ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ। ਸਾਡਾ ਚੈਨਲ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ, ਕਮੈਂਟ ਜਰੂਰ ਕਰਕੇ ਦੱਸੋ। ਜਿਹੜੇ ਮੇਰੇ ਵੀਰ ਚੈਨਲ ਨੂੰ ਇੰਨਾ ਪਿਆਰ ਦੇ ਰਹੇ ਨੇ ਬਾਈ ਜੀ, ਉਹਨਾਂ ਦਾ ਦਿਲੋਂ ਦਿਲੋਂ ਬਹੁਤ ਧੰਨਵਾਦ ਹੈ, ਤੁਹਾਡੇ ਕਰਕੇ ਚੈਨਲ ਇੰਨੀਆਂ ਤਰੱਕੀਆਂ ਕਰ ਰਿਹਾ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਆ, ਥੱਲੇ ਤੀਰ ਦਾ ਬਟਨ ਹੋਊ ਜਿਹਨੂੰ ਦੱਬ ਕੇ ਤੁਸੀਂ ਸਾਡੀ ਵੀਡੀਓ WhatsApp ਗਰੁੱਪਾਂ 'ਤੇ ਸ਼ੇਅਰ ਕਰ ਦਿਆ ਕਰੋ। ਵੀਰਾਂ ਨੂੰ ਬੇਨਤੀ ਹੱਥ ਬੰਨ੍ਹ ਕੇ ਕਿ WhatsApp ਗਰੁੱਪਾਂ 'ਤੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ। ਤੇ ਜਿਹੜੇ ਮੇਰੇ ਵੀਰਾਂ ਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਜੀ, ਮੈਂ ਉਹਨਾਂ ਨੂੰ ਦੱਸ ਦਿਆਂ, ਥੱਲੇ ਲਾਲ ਰੰਗ ਦਾ ਬਟਨ ਹੈ ਜੀ, ਉਹਨੂੰ ਦੱਬ ਲਓ, ਨਾਲ ਇੱਕ ਘੰਟੀ ਦਾ ਬਟਨ ਆਊਗਾ, ਉਹਨੂੰ ਦੱਬ ਲਿਓ। ਉਸ ਤੋਂ ਬਾਅਦ ਅਸੀਂ ਜਿਹੜੀ ਵੀ ਵੀਡੀਓ ਪਾਵਾਂਗੇ ਜੀ, ਨਾਲ ਦੀ ਨਾਲ ਤੁਹਾਡੇ ਕੋਲ ਮੈਸੇਜ ਜਾਊਗਾ ਜੀ ਤੇ ਤੁਹਾਡੇ ਕੋਲ ਸਾਰੀਆਂ ਵੀਡੀਓ ਪ੍ਰੋਪਰ ਟਾਈਮ 'ਤੇ ਪਹੁੰਚਣਗੀਆਂ। ਤੇ ਇਸ ਤਰ੍ਹਾਂ ਤੁਹਾਡੇ ਲਈ ਅਸੀਂ ਬਹੁਤ ਸਾਰੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ, ਲੈ ਕੇ ਆਉਂਦੇ ਰਹਾਂਗੇ ਜੀ, ਬਿਨਾਂ ਕੋਈ ਨਾਗਾ ਪਾਏ। ਡੇਲੀ ਤਿੰਨ ਵੀਡੀਓ, ਜਿਨ੍ਹਾਂ ਦੇ ਵਿੱਚ ਤੁਹਾਨੂੰ ਤਿੰਨਾਂ ਵੀਡੀਓ ਪੱਚੀ ਤੋਂ ਛੱਬੀ ਅਲੱਗ-ਅਲੱਗ ਸੰਦ ਦੇਖਣ ਨੂੰ ਮਿਲਦੇ ਆ। ਇਸ ਤਰ੍ਹਾਂ ਦੀਆਂ ਵੀਡੀਓ ਹਮੇਸ਼ਾ ਹੀ ਆਉਂਦੀਆਂ ਰਹਿਣੀਆਂ, ਤੁਸੀਂ ਸਾਡੇ ਨਾਲ ਸਪੋਰਟ ਕਰਦੇ ਰਹੋ ਤੇ ਇਸ ਤਰ੍ਹਾਂ ਜੁੜੇ ਰਹੋ ਚੈਨਲ ਨਾਲ। ਆਪਣਾ ਚੈਨਲ ਜਲਦੀ ਆਪਾਂ ਲੈ ਕੇ ਜਾਣਾ ਜੀ, ਇੱਕ ਲੱਖ ਆ ਮੈਂਬਰ ਜੋੜਨੇ ਆਪਾਂ, ਠੀਕ ਹੈ ਜੀ। ਸਭ ਤੋਂ ਪਹਿਲੀ ਗੱਲ ਇਹੀ ਹੈ ਕਿ ਇੱਕ ਲੱਖ ਕਿਸਾਨ ਵੀਰ ਆਪਣੇ ਨਾਲ ਜੁੜਨ ਤੇ ਤਾਂ ਕਿ ਆਪਣੇ ਕੋਲ ਵੱਖ-ਵੱਖ ਐਡਾਂ ਆ ਸਕਣ ਦੂਰ ਦੂਰ ਦੇ ਇਲਾਕਿਆਂ ਵਿੱਚ ਤੇ ਵਧੀਆ ਰੇਟਾਂ ਦੇ ਵਿੱਚ ਆਪਣੇ ਕੋਲੇ ਪਹੁੰਚ ਸਕਣ ਜੀ। ਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ, ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫਿਰ ਮੁਲਾਕਾਤ ਹੋਊ, ਤਬ ਤੱਕ ਲਈ ਰੱਬ ਰਾਖਾ।